ਆਨੀ ਵੈ ਜਿਹੜਾ ਅੱਜ ਮੇਲਾ ਚੱਲ ਰਿਹਾ ਮੇਰਾ ਵਾਹਿਗੁਰੂ ਜिक्का ਖਾਲਸਾ ਵਾਹਿਗੁਰੂ ਜिक्की ਫਤਿਹ ਇਹ ਤਨ ਤਨ ਬਾਬਾ ਤਦਾਰ ਸਿੰਘ ਜੀ ਅਮਰ ਸ਼ਹੀਦ ਜੋ ਤਨ ਤਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਉਹਨਾਂ ਦੇ ਜਥੇ ਦੇ ਵਿੱਚ ਸ਼ਹਾਦਤ ਦਾ ਜਾਮ ਪੀਤਾ ਉਹਨਾਂ ਦੀ ਯਾਦ ਅੰਦਰ ਸਲਾਨਾ ਜੋੜ ਮੇਲਾ ਹਰ ਸਾਲ ਤਿੰਨ ਦਿਨ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਂਦਾ ਜੋ ਇਸ ਵਾਰ ਵੀ 23 24 25 ਸਤੰਬਰ ਨੂੰ ਬੜੀ ਚੜ੍ਹਦੀ ਕਲਾ ਦੇ ਨਾਲ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਜੋ ਪ੍ਰਬੰਧਕ ਕਮੇਟੀ ਪ੍ਰਧਾਨ ਸਰਦਾਰ ਜਦਵਿੰਦਰ ਸਿੰਘ ਜੀ ਵੀਰ ਪ੍ਰਗਟ ਸਿੰਘ ਵੀਰ ਲਖਜਿੰਦਰ ਸਿੰਘ ਭੁੱਲਰ ਤੇ ਸਰਕਾਰਯੋਗ ਸੰਤ ਬਾਬਾ ਕਸ਼ਮੀਰ ਸਿੰਘ ਜੀ ਕਾਰ ਸੇਵਾ ਪੂਰੀ ਵਾਲੇ ਉਹਨਾਂ ਦੇ ਵਿਸ਼ੇਸ਼ ਸਹਿਯੋਗ ਦੇ ਸਦਕਾ ਸਮੂਹ ਇਲਾਕੇ ਦੀ ਸੰਗਤ ਦੇ ਸਹਿਯੋਗ ਦੇ ਸਦਕਾ 23 ਤਰੀਕ ਨੂੰ ਮਹਾਨ ਨਗਰ ਕੀਰਤਨ ਕੱਢੇਗਾ ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਸ਼ਾਮਲ ਹੋਈ 24 ਸਤੰਬਰ ਰਾਤਰੀ ਦੇ ਦੀਵਾਨ ਸਜਾਏਗਾ 25 ਸਤੰਬਰ ਸਾਰਾ ਦਿਨ ਧਾਰਮਿਕ ਦੀਵਾਨ ਸਜਾਇਆ ਜਾਏਗਾ ਸ਼ਾਮ ਨੂੰ ਜੋ ਕਬੱਡੀ ਕੱਪ ਆ ਉਹ ਕਰਾਈ ਜਾ ਰਹੇ ਨੇ ਸੋ ਹਰ ਸਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਅਮਰ ਸ਼ਹੀਦ ਬਾਬਾ ਦਦਾਰ ਸਿੰਘ ਜੀ ਉਹਨਾਂ ਦੀ ਯਾਦ ਅੰਦਰ ਸਾਲਾਨਾ ਜੋੜ ਮੇਲਾ ਨਗਰ ਮਈਮੇ ਪੰਡੋਰੀ ਸ੍ਰੀ ਅਮਰਸਰ ਸਾਹਿਬ ਦੀ ਧਰਤੀ ਤੇ ਇਸੇ ਤਰ੍ਹਾਂ ਬੜੀ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ ਇਹ ਤੇ ਜਮਾ ਕਿਹੜੇ ਕਿਹੜੇ ਕਥਾ ਵੱਜਦਾ ਹੈ ਸੋ ਰਾਤਰੀ ਦੇ ਦੀਵਾਨਾਂ ਦੇ ਅੰਦਰ ਗਿਆਨੀ ਸਰਬਜੀਤ ਸਿੰਘ ਜੀ ਟੋਟੀਆਂ ਕੌਮ ਦੇ ਮਹਾਨ ਕਥਾਵਾਚਕ ਉਹਨਾਂ ਨੇ ਹਾਜ਼ਰੀ ਭਰੀ ਭਾਈ ਸਾਹਿਬ ਭਾਈ ਜਤਿੰਦਰ ਸਿੰਘ ਜੀ ਹਜੂਰੀ ਰਾਗੀ ਸਾਚਖੰਡ ਸ੍ਰੀ ਦਰਬਾਰ ਸਾਹਿਬ ਉਹਨਾਂ ਦੇ ਰਾਗੀ ਜਥੇ ਨੇ ਹਾਜ਼ਰੀ ਭਰੀ ਭਾਈ ਸੰਦੀਪ ਸਿੰਘ ਮਹਿਮਾ ਪੰਡੋਰੀ ਉਹਨਾਂ ਦੇ ਕਵੀਸ਼ਰ ਜਥੇ ਨੇ ਹਾਜ਼ਰੀਆਂ ਭਰੀਆ 25 ਸਤੰਬਰ ਦੇ ਦਿਨ ਦੇ ਦਿਵਾਨਾਂ ਦੇ ਅੰਦਰ ਕੌਮ ਦੇ ਮਹਾਨ ਵਿਦਵਾਨ ਗਿਆਨੀ ਗੁਰਕੀਰਤ ਸਿੰਘ ਜੀ ਡਬਲ ਐਮ ਉਹਨਾਂ ਦੇ ਕਵੀਸ਼ਰ ਜਥੇ ਨੇ ਹਾਜ਼ਰੀ ਭਰੀ ਸਤਕਾਰਯੋਗ ਗਿਆਨੀ ਬਲਵੀਰ ਸਿੰਘ ਜੀ 파ਰਸ ਉਹਨਾਂ ਦੇ ਢਾਡੀ ਜਥੇ ਨੇ ਹਾਜ਼ਰੀਆਂ ਭਰੀਆਂ ਤੇ অতি ਸਤਕਾਰਯੋਗ ਕੌਮ ਦੇ ਮਹਾਨ ਵਿਦਵਾਨ ਗਿਆਨੀ ਬਲਵਿੰਦਰ ਸਿੰਘ ਜੀ ਬਹਿਲਾ ਸਾਹਿਬ ਉਹਨਾਂ ਦੇ ਕਵੀਸ਼ਰ ਜਥੇ ਨੇ ਹਾਜ਼ਰੀ ਭਰੀ ਹੈ ਤੇ ਇੱਕ ਮੈਸੇਜ ਸੰਗਤ ਨੂੰ ਸੰਗਤ ਨੂੰ ਬੇਨਤੀ ਹੈ ਕਿ ਆਪ ਸੰਗਤ ਬਹੁਤ ਵੱਡਾ ਸਹਿਯੋਗ ਕਰਦੇ ਹੋ ਸੋ ਅੱਗੇ ਤੋਂ ਵੀ ਸਾਡੀ ਬੇਨਤੀ ਹੈ ਕਿ ਦੀਵਾਨ ਹਾਲ ਦੀ ਵੱਡੀ ਸੇਵਾ ਜਿਹੜੀ ਹੈ ਉਹ ਆਰੰਭ ਹੋਈ ਹੈ ਉਹਦੇ ਵਿੱਚ ਜਿੱਥੇ ਤਨਮਨ ਧਨ ਦੇ ਨਾਲ ਤੁਸਾਂ ਨੇ ਵੱਡੀਆਂ ਸਵਾਵਾਂ ਪਾਉਣੀਆਂ ਉੱਥੇ ਵਾਧ ਚੜ ਕੇ ਤੁਸੀਂ ਨੇ ਗੁਰੂ ਦਰਬਾਰ ਅੰਦਰ ਹਾਜ਼ਰੀ ਭਰਨੀ ਅਤੇ ਯਤਨ ਕਰਨਾ ਆਪਣੇ ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਯਤਨ ਕਰ ਸਕੀਏ ਉਹਨਾਂ ਦੇ ਇਤਿਹਾਸ ਵਿੱਚੋਂ ਸੇਧ ਲੈ ਕਰਕੇ ਅਸੀਂ ਬਾਣੀ ਤੇ ਬਾਣੇ ਦੇ ਨਾਲ ਜੁੜ ਸਕੀਏ ਤੇ ਸਾਡੇ ਮਨਾਏ ਜੋੜ ਮੇਲੇ ਸਫਲੇ ਹੋ ਸਕਦੇ ਸੋ ਇੱਥੋਂ ਦਾ ਇਤਿਹਾਸ ਇਹ ਹੈ ਕਿ ਬਾਬਾ ਦਦਾਰ ਸਿੰਘ ਜੀ ਉਹ ਨਗਰ ਮੈਮੇ ਪਣੋਰੀ ਦੇ ਜੰਪਾਲ ਸਨ ਤੇ ਜਦੋਂ 1757 ਈਸਵੀ ਨੂੰ ਅਹਿਮਦ ਸ਼ਾਹ ਅਬਦਾਲੀ ਨੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਢਾਉਣ ਵਾਸਤੇ ਅਤੇ ਪਾਵਨ ਸਰੋਵਰ ਨੂੰ ਪੂਰਨ ਵਾਸਤੇ ਆਪਣੇ ਪੁੱਤਰ ਤैमूर ਸ਼ਾਹ ਨੂੰ ਫੌਜਾਂ ਦੇ ਕੇ ਭੇਜਿਆ। ਉਹਨਾਂ ਨੂੰ ਰੋਕਣ ਵਾਸਤੇ ਜਥੇਦਾਰ ਬਾਬਾ ਦੀਪ ਸਿੰਘ ਜੀ ਉਹ ਆਪਣਾ ਜਥਾ ਲੈ ਕਰਕੇ ਸਾਬੋ ਕੀ ਤਲਵੰਡੀ ਤੋਂ ਚੱਲੇ। ਉਸ ਜਥੇ ਵਿੱਚ ਸ਼ਾਮਲ ਹੋ ਕੇ ਬਾਬਾ ਦਦਾਰ ਸਿੰਘ ਜੀ ਨੇ ਸ਼ਹਾਦਤ ਦਾ ਜਾਨ ਪੀਤਾ ਤੇ ਇਸ ਉਹਨਾਂ ਦੇ ਜੱਦੀ ਨਗਰ ਦੇ ਅੰਦਰ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ। ਉਹਨਾਂ ਦੀ ਯਾਦ ਦੇ ਅੰਦਰ ਗੁਰਦੁਆਰਾ ਸਾਹਿਬ ਸ਼ਿਸ਼ੋਭਤ ਹੈ। ਤੇ ਹਰ ਸਾਲ ਉਹਨਾਂ ਦੀ ਯਾਦ ਸਮੁੱਚਾ ਇਲਾਕਾ ਬੜੀ ਭਾਵਨਾ ਨਾਲ ਮਨਾਉਂਦਾ ਕਿੰਨੇ ਸਾਲ ਇਹ ਸਾਲਾਂ ਦਾ ਕੋਈ ਅੰਦਾਜ਼ਾ ਨਹੀਂ ਹੈ ਸਾਡੇ ਵੱਡ ਬਡੇਰਿਆਂ ਤੋਂ ਬੜੇ ਲੰਮੇ ਸਮੇ ਤੋਂ ਇਹ ਚੱਲਦਾ ਆ ਰਿਹਾ ਹੈ ਸ਼ਾਇਦ ਸੈਂਕੜੇ ਸਾਲ ਆਪਾਂ ਜੇ ਕਹਿ ਲਈਏ ਤੇ ਉਹ ਵੀ ਜਿਹੜੇ ਨੇ ਉਹ ਥੋੜੇ ਹੋਣਗੇ ਕਿਉਂਕਿ ਜਦੋਂ ਤੋਂ ਉਹਨਾਂ ਦੀ ਸ਼ਹਾਦਤ ਹੋਈ ਹੈ ਉਸ ਤੋਂ ਬਾਅਦ ਹੀ ਉਹਨਾਂ ਦੀਆਂ ਯਾਦਾਂ ਹਰ ਸਾਲ ਹੀ ਮਨਾਈਆਂ ਜਾ ਰਹੀਆਂ ਨੇ ਸ਼ਾਮ ਦੀ ਕੀ ਕੀ ਰੱਖਤ ਹੁੰਦੀ ਹੈ ਹਾਂਜੀ ਸ਼ਾਮਾਂ ਦਾ ਕੀ ਪ੍ਰੋਗਰਾਮ ਅੱਜ ਸ਼ਾਮ ਨੂੰ ਦਿਵਾਨ ਦੀ ਸਮਾਪਤੀ ਤੋਂ ਅਪਰੰਤ ਕਬੱਡੀ ਕੱਪ ਕਰਵਾਇਆ ਜਾਵੇਗਾ ਜ ਜਿਹਦੇ ਵਿੱਚ ਪੰਜਾਬ ਦੇ ਸਮੁੱਚੇ ਹੀ ਦੇਸ਼ ਪਰਦੇਸ ਦੇ ਨਾਮ ਵਰ ਕਬੱਡੀ ਖਿਡਾਰੀ ਪਹੁੰਚ ਰਹੇ ਨੇ ਅਤੇ ਉਸ ਸਮੁੱਚੀ ਸਮਾਪਤੀ ਤੋਂ ਬਾਅਦ ਜਿਹੜੀ ਉਹ ਆਤਿਸ਼ਬਾਜੀ ਕੀਤੀ ਜਾਵੇਗੀ ਧੰਨ ਧੰਨ ਜਿੰਨੀਆਂ ਵੀ ਸੰਗਤਾਂ ਇਸ ਜੋੜ ਮੇਲੇ ਦੇ ਵਿੱਚ ਦੇਸ਼ ਪਰਦੇਸ ਤੋਂ ਸ਼ਾਮਲ ਹੋਈਆਂ ਜਾਂ ਤਾਨਮਨ ਧਨ ਦੇ ਨਾਲ ਜਿਨ੍ਹਾਂ ਜਿਨ੍ਹਾਂ ਨੇ ਸਵਾਵਾ ਨਿਭਾਈਆਂ ਨਗਰ ਕੀਰਤਨ ਦੇ ਵਿੱਚ ਲੰਗਰ ਲਗਾਏਗਾ ਜਿੰਨੀਆਂ ਵੀ ਸਵਾਵਾਂ ਕੀਤੀਆਂ ਗਈਆਂ ਸਾਰੀ ਸੰਗਤ ਦਾ ਸਮੂੱਚੀ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਪਹੁੰਚੀਆਂ ਹੋਈਆਂ ਸੰਗਤਾਂ ਨੂੰ ਆਪ ਸਮੂੱਚੇ ਪੱਤਰਕਾਰ ਭਾਈ ਚਾਰੇ ਨੂੰ ਪਹੁੰਚੇ ਰਾਗੀ ਢਾਡੀ ਕਵੀਸ਼ਰ ਜਥੇ ਨੂੰ ਕਬੱਡੀ ਖਿਡਾਰੀਆਂ ਨੂੰ ਸਾਰਿਆਂ ਨੂੰ ਜੀ ਆਇਆਂ ਧੰਨਵਾਦ ਹੈ ਨਗਰ ਵੱਲੋਂ